ਰੋਜ਼ਿਆਂ ਦਾ ਮਹੀਨਾ ਪਵਿੱਤਰ ਰਮਜ਼ਾਨ, ਜੋ ਕਿ ਅੱਜ ਪੰਦਰ੍ਹਵਾਂ ਰੋਜ਼ਾ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਮਾਲੇਰਕੋਟਲਾ ਸ਼ਹਿਰ ਦੇ ਅੰਦਰ ਰੋਜ਼ੇ ਖੁਲ੍ਹਵਾਉਣ ਦੀ ਵੱਖ-ਵੱਖ ਸਮਾਜਿਕ ਜਥੇਬੰਦੀਆਂ ਅਤੇ ਵੱਖ-ਵੱਖ ਅਦਾਰਿਆਂ ਵੱਲੋਂ ਜਾਰੀ ਹੈ। ਇਸ ਦੇ ਤਹਿਤ ਹੀ ਅੱਜ ਮਾਲੇਰਕੋਟਲਾ ਵਿਖੇ ਇਲਾਕੇ ਦੇ ਪ੍ਰਸਿੱਧ ਡਾਕਟਰ ਕਰਨਵੀਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮੁਸਲਿਮ ਭਰਾਵਾਂ ਦੇ ਰੋਜ਼ੇ ਖੁਲ੍ਹਵਾਏ ਗਏ, ਜਿਸ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਹਿੱਸਾ ਲਿਆ। ਵੱਖ-ਵੱਖ ਧਰਮਾਂ ਦੇ ਲੋਕ ਇੱਕੋ ਕਤਾਰਾਂ ਵਿੱਚ ਬੈਠ ਕੇ ਸਾਰਿਆਂ ਨੇ ਰੋਜ਼ਾ ਅਫਤਾਰੀ ਕੀਤੀ। ਇੱਕੋ ਛੱਤ ਥੱਲੇ ਸਾਰੇ ਇਕੱਠੇ ਬੈਠੇ, ਅਲੱਗ-ਅਲੱਗ ਧਰਮਾਂ ਦੇ ਲੋਕ ਇਕੱਠੇ ਬੈਠਿਆਂ ਸਾਰਿਆਂ ਨੇ ਰੋਜ਼ਾ ਅਫਤਾਰੀ ਕੀਤੀ। ਜਿਸ ਦੇ ਵਿੱਚ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਤੋਂ ਇਲਾਵਾ ਸੀ ਈ ਓ ਪੰਜਾਬ ਵਕਫ ਬੋਰਡ ਤੋਂ ਲਤੀਫ ਥਿੰਦ ਜੀ ਅਤੇ ਹੋਰ ਵੱਖ-ਵੱਖ ਆਗੂ ਵੀ ਇਸ ਵਿੱਚ ਪਹੁੰਚੇ।
ਅੱਜ ਜੀ ਡਾਕਟਰ ਕਰਨਵੀਰ ਸਿੰਘ ਜੀ ਦੇ ਅਸੀਂ ਹਸਪੀਟਲ ਦੇ ਵਿੱਚ ਰੋਜ਼ਾ ਅਫਤਾਰੀ ਦੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਦੇ ਆ ਰਹੇ ਨੇ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ, ਇਹਦੇ ਨਾਲ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ ਔਰ ਸਮਾਜ ਦੇ ਅੰਦਰ ਖੁਸ਼ਗਵਾਰ ਮਾਹੌਲ ਜਿਹੜਾ ਹੈ ਉਹ ਬਣਦਾ ਹੈ। ਤੇ ਜਦੋਂ ਸਮਾਜ ਦੇ ਵਿੱਚ ਲੋਕਾਂ 'ਚ ਆਪਸੀ ਭਾਈਚਾਰਾ ਹੁੰਦਾ ਹੈ ਤਾਂ ਉਹਦੇ ਨਾਲ ਹੀ ਅਮਨ ਔਰ ਆਸ਼ਤੀ ਦਾ ਮਾਹੌਲ ਜਿਹੜਾ ਉਹ ਵੀ ਬਣਦਾ ਹੈ। ਮੈਂ ਇਸ ਮੌਕੇ ਤੇ ਡਾਕਟਰ ਕਰਨਵੀਰ ਸਿੰਘ ਜੀ ਨੂੰ, ਸਾਡੇ ਭਰਾ ਉਹਨਾਂ ਦੇ ਫਾਦਰ ਸਾਹਿਬ ਨੂੰ, ਮੈਡਮ ਡਾਕਟਰ ਸਾਹਿਬਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਕਿ ਉਹਨਾਂ ਦੇ ਇਹ ਉਪਰਾਲੇ ਜਿਹੜੇ ਨੇ ਇਹ ਸ਼ਲਾਘਾਯੋਗ ਨੇ। ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਕਰਨ ਤੇ ਉਹ ਬਹੁਤ ਹੀ ਸ਼ਲਾਘਾ ਦੇ ਪਾਤਰ ਨੇ।
ਬਿਸਮਿੱਲਾਹਿਰਰਹਿਮਾਨਿਰਰਹੀਮ। ਕਾਬਿਲ ਸਦ ਇਹਤਰਾਮ ਮੁਅੱਜ਼ਜ਼ ਹਾਜ਼ਰੀਨ ਮਹਿਫਿਲ, ਰੋਜ਼ਿਆਂ ਦਾ ਮਹੀਨਾ ਚੱਲ ਰਿਹਾ ਹੈ। ਲਗਾਤਾਰ ਸਾਹਿਬ ਹੈਸੀਅਤ ਲੋਕ ਰੋਜ਼ਾ ਅਫਤਾਰੀ ਦਾ ਇੰਤਜ਼ਾਮ ਕਰਦੇ ਹਨ, ਪਰ ਅੱਜ ਮੈਨੂੰ ਇੰਨੀ ਵੱਡੀ ਖੁਸ਼ੀ ਹੋਈ ਹੈ ਕਿ ਡਾਕਟਰ ਸਾਹਿਬ ਦੇ ਹਸਪੀਟਲ 'ਚ ਆ ਕੇ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ ਇਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਦਾ ਮਿਸ਼ਨ ਕੀ ਹੈ। ਜੇ ਅੱਜ ਇਹ ਰੋਜ਼ਾ ਅਫਤਾਰੀ ਨਾ ਕਰਾਉਂਦੇ, ਕਿਤੇ ਨਾ ਕਿਤੇ ਗੁਰੂ ਨਾਨਕ ਦਾ ਖਾਬ ਅਧੂਰਾ ਰਹਿ ਜਾਂਦਾ। ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਉਹ ਅਜਿਹੇ ਲੋਕਾਂ ਨੇ ਵੀਹਾਂ ਦਾ ਲੰਗਰ ਗੁਰੂ ਨਾਨਕ ਨੇ ਚਲਾਇਆ ਸੀਗਾ। ਅੱਜ ਇਹਨਾਂ ਨੇ ਆਪਣੇ ਹਸਪੀਟਲ ਦੇ ਵਿੱਚ ਰੋਜ਼ਾ ਅਫਤਾਰੀ ਦੇ ਮੌਕੇ ਹਨਾ ਰੋਜ਼ਾ ਵੀ ਅਫਤਾਰ ਕਰਾਇਆ, ਲੰਗਰ ਦਾ ਵੀ ਇਹਤਮਾਮ ਕੀਤਾ। ਅਸੀਂ ਸਾਰੇ ਮਲੇਰਕੋਟਲਾ ਵਾਸੀ ਡਾਕਟਰ ਸਾਹਿਬ ਅਤੇ ਉਹਨਾਂ ਦੇ ਪਰਿਵਾਰ ਦੇ ਰਿਣੀ ਹਾਂ, ਕਿਉਂਕਿ ਮੁੱਦਤਾਂ ਪਹਿਲਾਂ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਸੀਗਾ। ਅੱਜ ਤੀਕਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਉਸ ਹਾ ਦੇ ਨਾਰੇ ਤੇ ਪਹਿਰਾ ਦਿੰਦੀ ਹੈ। ਮੈਂ ਚਾਹੁੰਦਾ ਕਿ ਅਜਿਹੇ ਡਾਕਟਰ, ਅਜਿਹੇ ਉਹਨਾਂ ਦੇ ਵਾਲਿਦ ਘਰ ਘਰ ਪੈਦਾ ਹੋਣ। ਸਾਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਆਪਸੀ ਭਾਈਚਾਰਕ ਸਾਂਝ ਦਾ ਪੈਗਾਮ ਹੋ।
ਆਉਜ਼ਬਿল্ਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਕਰਨਵੀਰ ਤੇ ਮੇਰੇ ਚਾਚਾ ਜੀ ਡਾ- ਸਰਦਾਰ ਸੁਰਿੰਦਰ ਸਿੰਘ ਜੀ ਤੇ ਬਹੁਤ ਹੀ ਸਤਿਕਾਰਯੋਗ ਡਾਕਟਰ ਪ੍ਰਭਲੀਨ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਪਣੇ ਹਸਪੀਟਲ ਦੇ ਵਿੱਚ ਪਿਛਲੇ ਸਾਲਾਂ ਦੀ ਤਰ੍ਹਾਂ ਅੱਜ ਰੋਜ਼ਾ ਅਫਤਾਰੀ ਦਾ ਬਹੁਤ ਹੀ ਉਮਦਾ ਪ੍ਰੋਗਰਾਮ ਰੱਖਿਆ ਗਿਆ। ਇਸ ਦੇ ਨਾਲ ਸਾਡੇ ਭਾਈਚਾਰਕ ਸਾਂਝ ਵੱਧਦੀ ਹੈ। ਮੈਂ ਉਚੇਚੇ ਤੌਰ ਤੇ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਐਜ਼ ਏ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਦੁਆ ਕਰਦਾ ਕਿ ਸਾਡਾ ਇਹ ਪਿਆਰਾ ਮਲੇਰਕੋਟਲਾ ਗੰਗਾ ਜਮਨੀ ਤਹਿਜ਼ੀਬ ਦਾ ਇਹ ਗੁਲਦਸਤਾ ਹਮੇਸ਼ਾ ਇਸੇ ਤਰ੍ਹਾਂ ਹੀ ਬਹਾਰਾਂ ਛੱਡਦਾ ਰਹੇ। ਡਾਕਟਰ ਕਰਨਵੀਰ, ਮੈਂ ਅਕਸਰ ਕਿਹਾ ਕਰਦਾ ਕਿ ਆਪਣੇ ਆਪ 'ਚ ਇੱਕ ਸੰਸਥਾ ਨੇ, ਇਹ ਬਹੁਤ ਬੜੀ ਸੰਸਥਾ ਨੇ। ਇਹਨਾਂ ਨੇ ਆਪਣੇ ਦਿਲ ਦੇ ਵਿਹੜੇ ਦੇ ਵਿੱਚ ਮੇਰੀ ਵੀ ਛੋਟੀ ਜਿਹੀ ਪੀੜ੍ਹੀ ਡਾਹੀ ਹੋਈ ਹੈ। ਉਸ ਪੀੜ੍ਹੀ ਤੇ ਬੈਠ ਕੇ ਅਸੀਂ ਵੀ ਲੋਕਾਂ ਦੀ ਸਹਾਇਤਾ ਕਰਦੇ ਹਾਂ। ਜਦੋਂ ਵੀ ਅਸੀਂ ਇਹਨਾਂ ਨੂੰ ਦੱਸੀਦਾ ਕਿ ਬਹੁਤ ਹੀ ਮਜਬੂਰ ਨੇ, ਇਹ ਪੇਸ਼ੈਂਟ ਨੂੰ ਆਹ ਜ਼ਰੂਰਤ ਹੈ, ਡਾਕਟਰ ਸਾਹਿਬ ਫ੍ਰੀ ਆਫ ਕਾਸਟ, ਕਈ ਦਫਾ ਤਾਂ ਪੈਸੇ ਵੀ ਨਹੀਂ ਲੈਂਦੇ। ਇਹ ਹਕੀਕਤ ਹੈ, ਮੈਂ ਇਸ ਚੀਜ਼ ਦਾ ਚਸ਼ਮਦੀਦ ਗਵਾਹ। ਇਹਨਾਂ ਦੇ ਲਈ ਸਾਰੇ ਦੁਆ ਕਰੋ। ਔਰ ਇੱਥੇ ਆਏ ਸਾਰੇ, ਇੱਥੇ ਐਮਐਲਏ ਸਾਹਿਬ ਵੀ ਪਹੁੰਚੇ ਨੇ, ਸੀਓ ਸਾਹਿਬ ਵੀ ਪਹੁੰਚੇ ਨੇ, ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਨੇ, ਹੋਰ ਸਾਡੇ ਚੀਦਾ ਚੀਦਾ ਸੰਸਥਾਵਾਂ ਦੇ ਆਗੂ ਵੀ ਪਹੁੰਚੇ ਨੇ। ਸਾਰਿਆਂ ਨੇ ਇੱਥੇ ਬੈਠ ਕੇ ਰੋਜ਼ਾ ਅਫਤਾਰ ਕੀਤੀ ਹੈ। ਹਿੰਦੂ ਮੁਸਲਿਮ ਭਾਈਚਾਰੇ ਦੀ ਬਹੁਤ ਵੱਡੀ ਮਿਸਾਲ ਹੈ। ਇਹਦੇ ਨਾਲ ਮੈਂ ਫੇਰ ਇੱਕ ਦਫਾ ਮੇਰੇ ਪੂਰੇ ਪਰਿਵਾਰ ਨੂੰ, ਡਾਕਟਰ ਕਰਨਵੀਰ ਦੇ ਪੂਰੇ ਸਟਾਫ ਨੂੰ ਵਧਾਈ ਦਿੰਦਾ ਹੋਇਆ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਰੋਜ਼ਾ ਇਫਤਾਰ ਪਾਰਟੀ ਮਲੇਰਕੋਟਲਾ ਇੱਕ ਅ, ਕੀ ਕਹਿੰਦੇ ਆ, ਵੱਖ ਵੱਖ ਧਰਮਾਂ ਦੀ ਗੁਲਦਸਤਾ ਸਾਂਝ ਹੈ। ਨਵਾਬ ਸ਼ੇਰ ਮੁਹੰਮਦ ਖਾਨ ਨੇ ਜਦੋਂ ਹਾਅ ਦਾ ਨਾਅਰਾ ਮਾਰਿਆ ਸੀ ਅਤੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਇਹ ਜਿਹੜੀ ਪ੍ਰਥਾ ਚੱਲਦੀ ਆ ਰਹੀ ਹੈ ਅਤੇ ਅੱਗੇ ਨੂੰ ਵੀ ਚੱਲੇਗੀ। ਅਤੇ ਅਸੀਂ ਹਰ ਸਾਲ ਹਸਪਤਾਲ ਦੇ ਵਿੱਚ ਰੋਜ਼ਾ ਇਫਤਾਰ ਦਾ ਪ੍ਰੋਗਰਾਮ ਰੱਖੀਦਾ, ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਬੈਠ ਕੇ ਰੱਬ ਅੱਗੇ ਅਰਦਾਸ ਦੁਆ ਕਰਦੇ ਨੇ, ਤਾਂ ਕਿ ਲੋਕਾਂ ਦੀ ਸਿਹਤ ਸਾਰਿਆਂ ਦੀ ਚੰਗੀ ਰਹੇ, ਆਪਣੇ ਸਾਰਿਆਂ ਲਈ ਸਿਹਤ ਸਾਰਿਆਂ ਦੀ ਚੰਗੀ ਰਹੇ, ਉਹਦੇ ਲਈ ਦੁਆ ਕਰਦੇ ਨੇ। ਅਤੇ ਮੈਂ ਆਸ ਕਰਦਾ ਕਿ ਰੱਬ ਸਾਡੇ ਤੋਂ ਹਰ ਸਾਲ ਇੱਦਾਂ ਦਾ ਰੋਜ਼ਾ ਇਫਤਾਰ ਦਾ ਪ੍ਰੋਗਰਾਮ ਕਰਵਾਵੇ।
ਆਮ ਲੋਕਾਂ ਨੂੰ।